ਦੋਸਤੋ, ਸਤਿ ਸ੍ਰੀ ਅਕਾਲ। ਆਹ ਹੈ ਡੱਬਵਾਲੀ ਬਾਰਡਰ ਜਿਹੜਾ ਤੁਸੀਂ ਵੇਖ ਰਹੇ ਹੋ, ਜਿਹੜਾ ਕਿਸਾਨਾਂ ਨੇ ਰੋਕਿਆ ਹੋਇਆ ਹੈ, ਤੇ ਆ ਸਾਹਮਣੇ ਲੱਗੀਆਂ ਹੋਈਆਂ ਸ਼ਹੀਦਾਂ ਦੀਆਂ ਤਸਵੀਰਾਂ, ਤੇ ਆ ਸ਼ੁਭ ਕਰਮ ਸ਼ੁਭਕਰਨ ਸਿੰਘ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਦਾ ਸ਼ਹੀਦ ਹੈ ਦੋਸਤੋ। ਤੇ ਆ ਆਪਣੇ ਕਿਸਾਨ ਭਰਾਵਾਂ ਦੀ ਰਸੋਈ ਹੈ ਮਿੱਤਰੋ, ਜਿੱਥੇ ਇਹਨਾਂ ਦਾ ਦਾਣਾ ਪਾਣੀ ਬਣਦਾ ਹੈ। ਤੇ ਆ ਇੱਥੇ ਲਿਖਿਆ ਹੋਇਆ ਹੈ, ਕਿਉਂਕਿ ਵੋਟਾਂ ਦਾ ਸੀਜ਼ਨ ਹੈ ਬਈ ਨੇਤਾਵਾਂ ਦਾ, ਉਹਨਾਂ ਨੇ ਤੁਹਾਡੇ ਤੋਂ ਹੁਣ ਵੋਟਾਂ ਲੈ ਕੇ ਤੇ ਮੁੜ ਕੇ ਤੁਹਾਨੂੰ ਮੂਰਖ ਬਣਾਉਣਾ ਬਈ। ਤੇ ਆ ਦੇਵੀ ਲਾਲ ਦਾ ਬੁੱਤ ਹੈ ਤੇ ਸਾਹਮਣੇ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਬੁੱਤ ਹੈ। ਮੈਂ ਤੁਹਾਨੂੰ ਜ਼ੂਮ ਕਰਕੇ ਮਿੱਤਰੋ ਵਿਖਾ ਦਿੰਦਾ। ਤੇ ਆ ਦੇਵੀ ਲਾਲ ਸਮਾਰਕ ਬਣਿਆ ਹੋਇਆ ਪੰਜਾਬ ਤੇ ਹਰਿਆਣੇ ਦੇ ਬਾਰਡਰ ਤੇ ਮਿੱਤਰੋ। ਹਾਂ, ਤੇ ਆਹ ਰਸਤਾ ਮਿੱਤਰੋ ਜਾਂਦਾ ਹੈ ਦਿੱਲੀ ਨੂੰ, ਜਿਹੜਾ ਪੁਲ ਸਰਕਾਰ ਨੇ ਇੱਕ ਸਾਈਡ ਵਨ ਵੇ ਦੀ ਬੰਦ ਕੀਤੀ ਹੋਈ ਹੈ, ਉਹ ਉੱਪਰੋਂ ਬੰਦ ਹੈ ਤੇ ਆਹ ਦੂਜੀ ਸਾਈਡ ਚੱਲਦੀ ਹੈ। ਜਿਹੜੀ ਸਾਈਡ ਤੇ ਕਿਸਾਨ ਬੈਠੇ ਹੋਏ ਹੈ ਉਹ ਬੰਦ ਹੈ। ਕਿਸਾਨ ਯਾਰੋ ਹਜੇ ਤੱਕ ਵੀ ਬੈਠਾ ਹੈ ਤੇ ਜਿਨ੍ਹਾਂ ਨੇ ਜਾ ਕੇ ਫੈਸਲਾ ਕਰਨਾ ਹੈ ਐਮਪੀ ਬਣ ਕੇ, ਤੇ ਉਹਨਾਂ ਦੇ ਪਿੱਛੇ ਹੀ ਝੰਡੇ ਚੱਕ ਕੇ ਕਿਸਾਨ ਪਾਗਲ ਬਣ ਕੇ ਤੁਰ ਰਿਹਾ। ਉਹ ਵੋਟਾਂ ਦਾ ਸੀਜ਼ਨ ਚੱਲ ਰਿਹਾ ਤੇ ਕਿਸਾਨ ਹਜੇ ਤੱਕ ਵੀ ਯਾਰ ਡੱਬਵਾਲੀ ਬਾਰਡਰ ਦੇ ਉੱਪਰ ਬੈਠਾ ਆਪਣੀ ਕਿਸਮਤ ਨੂੰ, ਆਪਣੇ ਕਰਮਾਂ ਨੂੰ ਰੋ ਰਿਹਾ, ਵਨ ਵੇ ਟ੍ਰੈਫਿਕ ਬੰਦ ਕਰਕੇ। ਹੈਂ, ਆਹ ਵੇਖੋ ਯਾਰ, ਇਹ ਹੈਗੇ ਆ ਮਿੱਤਰ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਬਲਾਕ ਜਲਾਲਾਬਾਦ ਜ਼ਿਲ੍ਹਾ ਫਾਜ਼ਿਲਕਾ ਮਿੱਤਰੋ। ਆ ਸਿੱਧੂਪੁਰ ਜਗਜੀਤ ਸਿੰਘ ਦੀ ਫੋਟੋ ਲੱਗੀ ਹੈ ਮਿੱਤਰੋ। ਤੇ ਇਹ ਕਿਸਾਨ ਅਜੇ ਤੱਕ ਵੀ ਆਪਣੀ ਕਿਸਮਤ ਨੂੰ ਰੋ ਰਿਹਾ ਤੇ ਡੱਬਵਾਲੀ ਬਾਰਡਰ ਦੇ ਉੱਪਰ ਬੈਠਾ ਹੈ। ਤੇ ਹਜੇ ਤੱਕ ਮਿੱਤਰੋ ਅੱਜ ਅਠਾਰਾਂ ਮਈ ਦਾ ਦਿਨ ਹੈ, ਇੱਕ ਜੂਨ ਨੂੰ ਵੋਟਾਂ ਪਈਆਂ, ਚਾਰ ਨੂੰ ਨਤੀਜੇ ਆਏ, ਕਿਤੇ ਦੋ ਮਹੀਨਿਆਂ ਤੱਕ ਸਰਕਾਰ ਬਣਨੀ ਹੈ। ਤੇ ਕਦੋਂ ਕਿਸਾਨ ਨੂੰ ਡੇਲਿਆਂ ਵੱਟੇ ਪੁੱਛਿਆ ਗਿਆ? ਕਿਉਂ ਚਾਚਾ, ਸਹੀ ਆ ਨਾ ਗੱਲ? ਵੀ ਮੈਂ ਕਿਹਾ ਯਾਰ ਕਿਸਾਨ ਹਲੇ ਵੀ ਬੈਠਾ ਹੈ। ਜਿਨ੍ਹਾਂ ਨੇ ਵੋਟਾਂ ਪਾਉਣੀਆਂ, ਜਿਨ੍ਹਾਂ ਨੇ ਪਵਾ ਕੇ ਵੋਟਾਂ, ਮਤਲਬ ਐਮਪੀ ਬਣਨਾ, ਐਮਐਲਏ ਬਣਨਾ, ਪਾਵਰ 'ਚ ਰਹਿਣਾ। ਲੋ ਵੀ ਦੋਸਤੋ, ਆ ਕਿਸਾਨ ਜਿਹੜਾ ਕਿਸਾਨ ਅਜੇ ਤੱਕ ਵੀ ਡੱਬਵਾਲੀ ਬਾਰਡਰ ਦੇ ਉੱਪਰ ਬੈਠਾ ਹੋਇਆ ਨਾ, ਤੇ ਕਿਸਾਨ ਆਪਣੇ ਨਾਲ ਹੈ ਤੇ ਇਹਨਾਂ ਨਾਲ ਕਰਦੇ ਗੱਲਬਾਤ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਚੱਕ ਬੁੱਧੋ ਕੀ ਜੀ।
ਕਿੱਥੇ ਜੀ ਹੈ?
ਇਹ ਜਲਾਲਾਬਾਦ
ਫਾਜ਼ਿਲਕਾ ਜ਼ਿਲ੍ਹੇ 'ਚ?
ਜ਼ਿਲ੍ਹਾ ਫਾਜ਼ਿਲਕਾ ਦਾ।
ਠੀਕ ਹੈ। ਤੇ ਕਿਹੜੀ ਜਥੇਬੰਦੀ ਨਾਲ ਸੰਬੰਧ ਰੱਖਦੇ ਹੋ?
ਅਸੀਂ ਸਿੱਧੂਪੁਰ ਨਾਲ ਜੀ।
ਸਿੱਧੂਪੁਰ ਨਾਲ।
ਹਾਂਜੀ।
ਤੇ ਇੱਥੇ ਡੱਬਵਾਲੀ ਬਾਰਡਰ ਤੇ ਬੈਠਿਆਂ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਇਹਨੂੰ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਹੋਣੇ ਆ।
ਅੱਛਾ।
ਇੰਨਾ ਚਿਰ ਤਾਂ ਹੋ ਹੀ ਗਿਆ ਮੇਰੇ ਹਿਸਾਬ
ਹੋ ਗਿਆ ਬਾਪੂ ਇਹਨਾਂ।
ਤੇ ਤੁਹਾਡੀ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਇੱਥੇ ਕਿਸੇ ਨੇ ਤੁਹਾਡੀ ਸੁਣੀ ਹੋਵੇ, ਤੁਹਾਨੂੰ ਆ ਕੇ ਪੁੱਛਿਆ ਹੋਵੇ?
ਹਾਂ, ਸਾਡੇ ਪ੍ਰਧਾਨ ਨੂੰ ਤਾਂ ਭਲਾ ਪਤਾ ਹੋਵੇ, ਪਰ ਸਾਡੇ ਤਾਂ ਹਿਸਾਬ ਨਾਲ ਨਹੀਂ।
ਕੋਈ ਦੁੱਖ ਤਕਲੀਫ?
ਅਸੀਂ ਅਸੀਂ ਰਹਿੰਦੇ ਨਾ, ਅਸੀਂ ਜਦੋਂ ਇੱਥੇ ਅਸੀਂ ਜਦੋਂ ਆਏ ਆ ਉਦੋਂ ਮੀਟਿੰਗਾਂ ਵੀ ਜਦੋਂ ਵੱਡੀਆਂ ਵੀ ਹੁੰਦੀਆਂ, ਉਦੋਂ ਵੀ ਇੱਥੇ ਕੋਈ ਨਹੀਂ ਆਇਆ, ਸਾਡੀ ਕਿਸੇ ਨੇ ਨਹੀਂ ਸੁਣੀ, ਸੁਣੀ ਨਹੀਂ ਕਿਸੇ ਨੇ।
ਨਹੀਂ, ਮਤਲਬ ਤੁਸੀਂ ਇੱਥੇ ਰਹਿਣ ਵਾਲੇ ਹੋ, ਮੈਂ ਉਹ ਗੱਲ ਕਰਦਾ। ਹਾਂ, ਅੱਛਾ, ਠੀਕ ਹੈ, ਤੁਹਾਡੀ ਕਿਸੇ ਨੇ ਨਹੀਂ ਸੁਣੀ।
ਹਾਂਜੀ,
ਤੇ ਬਾਪੂ ਇੱਥੇ ਕੱਲ ਨੂੰ ਕੋਈ ਵੱਡਾ ਇਕੱਠ ਹੈ ਆਪਣੇ ਇੱਥੇ ਬਾਈ ਨੂੰ,
ਬਾਈ ਨੂੰ ਆ। ਹਾਂਜੀ, ਬਾਈ ਤਰੀਕ ਨੂੰ।
ਅੱਛਾ, ਬਾਈ ਨੂੰ ਰੱਖਿਆ ਹੋਇਆ ਇੱਥੇ ਹੀ ਡੱਬਵਾਲੀ ਬਾਰਡਰ ਤੇ।
ਹਾਂਜੀ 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 ਹਾਂਜੀ।
ਠੀਕ ਹੈ।
ਅੱਗੇ ਕਿੰਨਾ ਚਿਰ ਚੱਲੂਗਾ ਧਰਨਾ ਬਾਪੂ ਜੀ, ਕੋਈ ਪਤਾ?
ਇਹ ਧਰਨਾ ਤਾਂ ਫਿਰ ਉਹਨਾਂ ਚਿਰ ਚੱਲੂਗਾ ਜਿੰਨਾ ਚਿਰ ਅਸੀਂ ਹੈਗੇ ਆ। ਤੇ ਸਾਡੀ ਕੋਈ ਸੁਣੂਗਾ ਤਾਂ ਗੱਲ ਬਣੂਗੀ, ਨਹੀਂ ਤਾਂ ਫਿਰ ਬੁੜੇ ਦਾ ਹੁਣ ਅਸੀਂ ਕੀ ਬੇਕਾਰੀਆਂ ਘਰੋਂ ਦਾ।
ਕਹਿੰਦਾ ਤਾਂ ਸਰਕਾਰਾਂ ਨੇ ਬੇਕਾਰ ਕਰਤਾ, ਇਹਨਾਂ ਦੀ ਨੀਤੀਆਂ ਨੇ ਬੇਕਾਰ ਕਰਤਾ।
ਸਾਡੇ ਵਰਗੇ ਤਾਂ ਬੈਠੇ ਹੀ ਰਹਾਂਗੇ, ਅਸੀਂ ਤਾਂ ਕਾਹਦਾ ਜਾਣਾ, ਮਿਲ ਮੁਲ ਆਇਆ ਕਰਾਂਗੇ ਕਿਤੇ ਦੋ ਦਿਨ ਜਾ ਕੇ,
ਤੁਸੀਂ ਹਰਿਆਣਾ ਦੇ ਬਾਰਡਰ ਤੇ ਬੈਠੇ ਹੋ ਬਾਪੂ ਜੀ, ਅੱਗੇ ਅੱਗੇ ਪ੍ਰਸ਼ਾਸਨ ਹੈ, ਇਹ ਪੁਲ ਬੰਦ ਹੈ, ਵਨ ਵੇ ਹੈ, ਇੱਕ ਪਾਸਾ ਚੱਲੀ ਜਾਂਦਾ, ਇੱਕ ਪਾਸਾ ਬੰਦ ਹੈ, ਫਿਰ ਵੀ ਹਰਮੀਤ ਦੇਖ
ਫੇਰ ਆ ਜਾ ਕਰਾਂਗੇ। ਹਾਂਜੀ ਹਾਂਜੀ ਹਾਂਜੀ
ਹਾਂ ਹਾਂ,
ਕਿਸਾਨ ਵਿਚਾਲੇ ਬੈਠੇ ਹੈ ਕਿ ਕਿਸੇ ਸਾਡੇ ਭਰਾ ਨੂੰ ਦਿੱਕਤ ਨਾ ਆਵੇ।
ਹਾਂਜੀ, ਅਸੀਂ ਇਸੇ
ਹੂੰ
ਹੁਣ ਤੁਸੀਂ ਦੇਖੋ ਅੱਗੋਂ ਪੁਲਿਸ ਨੇ ਰੋਕਿਆ, ਪ੍ਰਸ਼ਾਸਨ ਨੇ ਰੋਕਿਆ ਤੇ
ਕਰਕੇ।
ਹੂੰ ਪੁਲਿਸ ਨੇ ਰੋਕਿਆ, ਕਿਸਾਨਾਂ ਦਾ ਉਹ 'ਚ ਕੀ ਗੁਨਾਹ ਯਾਰ?
ਕਿਸਾਨਾਂ ਨੇ ਰੋਕਿਆ। ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਪੂ ਜੀ। ਤੇ ਹਰਮੀਤ ਅੱਗੇ ਦਿਖਾਓ।
ਰਸਤਾ ਉਹਨਾਂ ਨੇ ਬੰਦ ਕੀਤਾ ਹੈ।
ਹੋਰ ਕੋਈ ਚਾਹ ਵੀ ਪਈਏ।
ਮਿਹਰਬਾਨੀ, ਮਿਹਰਬਾਨੀ, ਜਿਉਂਦੇ ਰਹੋ। ਤੇ ਵੋਟਾਂ ਦਾ ਸੀਜ਼ਨ ਹੈ ਤੇ ਜਿਹੜੇ ਲੋਕਾਂ ਨੂੰ ਵੋਟਾਂ ਯਾਰ ਉਹ ਕਿਸਾਨ ਪਾਉਂਦਾ ਹੈ, ਪਿੰਡਾਂ ਦੇ ਵਿੱਚੋਂ ਝੰਡੇ ਚੱਕ ਕੇ ਯਾਰ ਉਹ ਕਿਸਾਨ ਜਾਂਦਾ ਹੈ। ਹੂੰ ਤੇ ਉਹੀ ਕਿਸਾਨ ਦੇ ਵੈਰੀ ਬਣ ਕੇ ਇਹ ਸਾਰਾ ਜਿਹੜਾ ਪ੍ਰਸ਼ਾਸਨ ਹੈ। ਆਹ ਦੇਖੋ, ਸਮੂਹ ਕਿਸਾਨ ਪਿੰਡ ਚੱਕ ਮਦਰਸਾ ਕਹਿੰਦੇ ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਯਾਰ ਉਹ ਹੌਸਲਾ ਹੁੰਦਾ ਕਿਸਾਨ ਦਾ, ਸਭ ਤੋਂ ਵੱਡਾ ਹੌਸਲਾ ਜਿਹੜਾ ਆਪਣਾ ਚਿੱਟਾ ਸੋਨਾ ਉਹ ਯਾਰੋ ਛੱਡ ਕੇ ਛੱਤ ਹੇਠਾਂ ਰੱਖ ਕੇ, ਨਹੀਂ ਤਾਂ ਦੁਕਾਨਾਂ ਵਾਲੇ ਸੱਜਣਾ ਮਿੱਤਰੋ, ਕਿਸੇ ਕੋਲੇ ਲੱਖ ਦਾ ਸਮਾਨ ਹੈ, ਕਿਸੇ ਕੋਲੇ ਦੋ ਲੱਖ ਦਾ, ਸਾਰੇ ਭਰਾ ਨਾ ਤਾਲੇ ਚਾਰ ਚਾਰ ਲੱਖ ਜਾਂਦੇ ਆ, ਪਰ ਇੱਕ ਕਿਸਾਨ ਦਾ ਹੀ ਸੋਨਾ ਹੈ ਦੋਸਤੋ ਜਿਹੜਾ ਖੁੱਲ੍ਹੇ ਅਸਮਾਨ ਹੇਠਾਂ ਹੁੰਦਾ ਤੇ ਫਸਲ ਜਦੋਂ ਘਰੇ ਆਉਂਦੀ ਹੈ ਤੇ ਘਰੇ ਆ ਕੇ ਤੁਲ ਕੇ ਜਾਂਦੀ ਹੈ, ਉਦੋਂ ਕਿਸਾਨ ਨੂੰ ਵਿਸ਼ਵਾਸ ਹੁੰਦਾ ਕਿ ਮੇਰੇ ਖਾਤੇ 'ਚ ਪੈਸਾ ਆ ਗਿਆ। ਸ਼ੇਅਰ ਕਰਿਓ, ਧੰਨਵਾਦ, ਸਤਿ ਸ਼੍ਰੀ ਅਕਾਲ।